ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਭੁੱਚੋ ਮੰਡੀ ਗਏ ਨੇ ਨਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰੇ ਜਾਂਦੇ ਨੇ, ਤੁਰਦਿਆਂ ਤੁਰਦਿਆਂ ਜਿੱਥੇ ਪਾਣੀ ਆਉਂਦਾ ਘੋੜਾ ਪਾਣੀ ਵੱਲ ਖਿੱਚ ਕਰਦਾ ਮਹਾਰਾਜ ਦਾ। ਜਿੱਥੇ ਪਾਣੀ ਆਵੇ ਘੋੜਾ ਪਾਣੀ ਵੱਲ ਖਿੱਚ ਕਰਿਆ ਕਰੇ, ਪਾਣੀ ਪੀਵਾਂ ਜਾ ਕੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੋਈ ਨਹੀਂ ਸਿੰਘੋ, ਅੱਗੇ ਕਿਤੇ ਪਾਣੀ ਆਏਗਾ ਤੇ ਘੋੜੇ ਨੂੰ ਪਾਣੀ ਪਿਆਈਏ, ਜਲ ਛਕਾਈਏ। ਜਿੱਥੇ ਪਾਣੀ ਆਉਂਦਾ ਖਿੱਚ ਕਰਦਾ ਪਾਣੀ ਵੱਲ, ਜਿੱਥੇ ਪਾਣੀ ਆਉਂਦਾ ਭੱਜ ਲੈਂਦਾ ਘੋੜਾ, ਉਸੇ ਵੇਲੇ ਖਿੱਚ ਕਰਨ ਲੱਗ ਜਾਂਦਾ। ਅੱਗੇ ਤੁਰੇ ਜਾਂਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੰਘਾਂ ਨੂੰ ਕਹਿੰਦੇ ਜਿੱਥੇ ਪਾਣੀ ਆਏਗਾ ਨਾ, ਪਾਣੀ ਜਿੱਥੇ ਆਏਗਾ ਉੱਥੇ ਉੱਥੇ ਪਾਣੀ ਪਿਆਉਣਾ ਘੋੜੇ ਨੂੰ। ਸਤ ਬਚਨ ਕਹਿੰਦੇ ਮਹਾਰਾਜ। ਕਹਿੰਦੇ ਥੋੜਾ ਦੂਰ ਅੱਗੇ ਗਏ, ਜਦੋਂ ਭੁੱਚੋ ਮੰਡੀ ਪਹੁੰਚੇ, ਉੱਥੇ ਪਿੰਡ ਦੇ ਬਾਹਰ-ਬਾਹਰ ਇੱਕ ਨਾ ਬੜਾ ਵੱਡਾ ਟੋਭਾ ਹੈ, ਤਲਾਅ, ਛੱਪੜ ਹੈ ਬੜਾ ਤਗੜਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਪਾਣੀ ਆ ਗਿਆ, ਧਿਆਨ ਦਿਓ, ਪਾਣੀ ਆ ਗਿਆ। ਕਹਿੰਦੇ ਨੀਲੇ ਨੂੰ ਜਲ ਛਕਾਓ, ਘੋੜਾ ਕਿੰਨੀ ਦੇਰ ਦਾ ਖਿੱਚ ਕਰਦਾ ਪਾਣੀ ਦੀ, ਇਹਨੂੰ ਪਾਣੀ ਪਿਆਓ। ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਘੋੜੇ ਨੂੰ ਪਾਣੀ ਪਿਆਉਣ ਦੇ ਬਚਨ ਮਹਾਰਾਜ ਕਰਦੇ ਨੇ। ਘੋੜੇ ਨੂੰ ਫੜ ਕੇ ਲੈ ਕੇ ਗਏ, ਜਿਹੜੇ ਤਲਾਅ ਵਿੱਚ ਪਾਣੀ ਪਿਆਉਣ ਲੱਗੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਣੀ ਪਿਆਉਣ ਲੱਗੇ ਘੋੜੇ ਨੂੰ। ਸਿੰਘ ਲੈ ਕੇ ਗਿਆ ਤੇ ਘੋੜਾ ਪਾਣੀ ਪੀਣ ਲੱਗਿਆ। ਧਿਆਨ ਦਿਓ, ਘੋੜਾ ਪਾਣੀ ਪੀਣ ਲੱਗਿਆ। ਜਦੋਂ ਕਹਿੰਦੇ ਉਹਨੇ ਜਾ ਕੇ ਆਪਣਾ ਘੋੜੇ ਨੇ ਮੂੰਹ ਪਾਣੀ 'ਚ ਪਾਇਆ ਨਾ, ਪਾਣੀ 'ਚ ਪਾਇਆ ਮੂੰਹ ਆਪਣਾ, ਕਹਿੰਦੇ ਪਾਣੀ ਪੀਤਾ ਨਹੀਂ ਘੋੜੇ ਨੇ, ਪਾਣੀ ਨਹੀਂ ਪੀਤਾ, ਪਾਣੀ ਨੂੰ ਸੁੰਘ ਕੇ ਵਾਪਸ ਆ ਗਿਆ।
ਸੁੰਘ ਕੇ ਵਾਪਸ ਆ ਗਿਆ ਪਾਣੀ, ਪੀਤਾ ਪੀਤਾ ਨਹੀਂ ਪਾਣੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆ ਕੇ ਸਿੰਘ ਕਹਿੰਦੇ, ਮਹਾਰਾਜ ਤੁਸੀਂ ਕਹਿੰਦੇ ਸੀ ਵੀ ਜਦੋਂ ਪਾਣੀ ਆਉਂਦਾ ਘੋੜਾ ਪਾਣੀ ਵੱਲ ਖਿੱਚ ਕਰਦਾ, ਪੀਂਦਾ ਤੇ ਹੈ ਨਹੀਂ ਨੀਲਾ ਪਾਣੀ। ਮਹਾਰਾਜ ਕਹਿੰਦੇ ਕਿਉਂ ਨਹੀਂ ਪੀਤਾ? ਚੈੱਕ ਕਰੋ ਘੋੜਾ ਬਿਮਾਰ ਤੇ ਨਹੀਂ, ਵੇਖੋ ਭਲਾ ਕਿਨੇ ਬਿਮਾਰ ਬਿਮਾਰ ਵੀ ਹੈ ਨਹੀਂ। ਮਹਾਰਾਜ ਕਹਿੰਦੇ ਸਿਹਤ ਇਹ ਵੇਖੋ ਵੀ ਪਾਣੀ ਸਾਫ਼ ਹੈ, ਜਲ ਸਾਫ਼ ਹੈ। ਕਹਿੰਦੇ ਮਹਾਰਾਜ ਜੀ ਪਾਣੀ ਚੈੱਕ ਕੀਤਾ, ਮਹਾਰਾਜ ਪਾਣੀ ਵੀ ਸਾਫ਼ ਹੈ, ਘੋੜਾ ਵੀ ਬਿਮਾਰ ਨਹੀਂ। ਮਹਾਰਾਜ ਕਹਿੰਦੇ ਦੁਬਾਰਾ ਲੈ ਕੇ ਜਾਓ ਇੱਕ ਵਾਰੀ ਫੇਰ। ਉਹਨੂੰ ਨੀਲੇ ਨੂੰ ਫੜਿਆ ਬਾਗਾਂ ਤੋਂ, ਪਾਣੀ ਦੇ ਕੋਲ ਲੈ ਗਏ। ਸਿੰਘ ਕਹਿੰਦੇ ਨੇ ਛਕ ਵੀ ਨੀਲਿਆ ਪਾਣੀ, ਜਿੱਥੇ ਪਾਣੀ ਆਉਂਦਾ ਖਿੱਚ ਕਰਦਾ ਹੈ, ਪਾਣੀ ਪੀ ਲੈ। ਜਦੋਂ ਦੂਜੀ ਵਾਰ ਘੋੜੇ ਨੂੰ ਲੈ ਕੇ ਗਏ, ਉਹਨੇ ਫੇਰ ਨਹੀਂ ਪਾਣੀ ਪੀਤਾ। ਪਾਣੀ 'ਚ ਉਹ ਮੂੰਹ ਪਾਇਆ ਕਰੇ ਤੇ ਸੁੰਘ ਕੇ ਵਾਪਸ ਮੁੜ ਜਿਆ ਕਰੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਣ ਲੱਗੇ, ਕਹਿੰਦੇ ਮਹਾਰਾਜ ਪਾਣੀ ਨਹੀਂ ਪੀਤਾ ਘੋੜੇ ਨੇ, ਘੋੜਾ ਬਿਮਾਰ? ਕਹਿੰਦੇ ਨਾ ਮਹਾਰਾਜ, ਪਾਣੀ ਵੀ ਸਾਫ਼, ਘੋੜਾ ਵੀ ਬਿਮਾਰ ਨਹੀਂ। ਧੰਨ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲਣ ਲੱਗੇ, ਅੱਗੇ ਤੇ ਨਹੀਂ ਨੀਲੇ ਨੇ ਇਦਾਂ ਕਦੇ ਕਰਿਆ, ਜਿੱਥੇ ਪਾਣੀ ਆਉਂਦਾ ਪੀ ਲੈਂਦਾ ਹੈ, ਪਰ ਅੱਜ ਕੀ ਹੋ ਗਿਆ, ਪਾਣੀ ਕਿਉਂ ਨਹੀਂ ਪੀਂਦਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਨੂੰ ਕਹਿੰਦੇ ਨੇ, ਅੱਜ ਅੜੀਆਂ ਕਿਉਂ ਕਰੇ ਸਿੰਘੋ ਘੋੜਾ? ਅੱਗੇ ਨਹੀਂ ਕਦੇ ਅੜੀ ਕੀਤੀ, ਅੱਗੇ ਤੇ ਪਾਣੀ ਉਸੇ ਵੇਲੇ ਪੀ ਲੈਂਦਾ, ਪਿੱਛੋਂ ਖਿੱਚ ਕਰਦਾ ਹੁੰਦਾ ਇੰਨੀ ਦੇਰ ਦੀ। ਪਰ ਅੱਜ ਹੋਇਆ ਕੀ ਨੀਲੇ ਨੂੰ? ਮਾਰੇ ਪਾਣੀ ਕਿਉਂ ਨਹੀਂ ਪੀਂਦਾ? ਸਿੰਘਾਂ ਨੂੰ ਪੁੱਛ, ਸਿੰਘ ਪੁੱਛਦੇ ਨੇ। ਗੁਰੂ ਗੋਬਿੰਦ ਸਿੰਘ ਕਹਿੰਦੇ ਅੱਜ ਘੋੜਾ ਅੜੀਆਂ ਕਰਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਕਹਿੰਦੇ ਮੈਨੂੰ ਭੇਦ ਜਾਪਦਾ ਕੋਈ। ਮਹਾਰਾਜ ਕਹਿੰਦੇ ਅੱਗੇ ਤੇ ਕਦੇ ਨਹੀਂ ਏਦਾਂ ਕੀਤਾ, ਜਦੋਂ ਪਾਣੀ ਆਉਂਦਾ ਖਿੱਚ ਕਰਦਾ, ਹੁਣ ਪਾਣੀ ਸੁੰਘ ਕੇ ਪਿੱਛੇ ਮੁੜ ਆਇਆ। ਸੁਣਿਆ, ਉਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਆਪਣੇ ਖਾਲਸੇ ਨੂੰ, ਆਪਣੇ ਸਿੱਖਾਂ ਨੂੰ ਮਹਾਰਾਜ ਕਹਿੰਦੇ ਨੇ, ਕਹਿੰਦੇ ਵੀ ਪਤਾ ਕਰੋ ਵੀ ਘੋੜਾ ਹੈ ਕਿੰਦਾ।
ਇਹ ਛੱਪੜ ਜਿਹੜਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪਾਣੀ ਨਹੀਂ ਪੀਂਦਾ ਘੋੜਾ, ਪਤਾ ਕਰੋ ਟੋਭਾ ਹੈ ਕਿਹਦਾ, ਛੱਪੜੀ ਹੈ ਕਿਹਦੀ ਹੈ। ਪਿੰਡ 'ਚ ਜਾਓ। ਪਿੰਡ ਵਿੱਚ ਚਲੇ ਗਏ ਲੱਭਣ ਵਾਸਤੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ। ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਿੰਘ ਲੱਭਦੇ ਫਿਰਦੇ ਨੇ। ਪਿੰਡ 'ਚ ਜਾ ਕੇ ਪਤਾ ਕੀਤਾ, ਪਿੰਡ ਵਿੱਚ ਜਾ ਕੇ ਪੁੱਛਦੇ ਨੇ, ਕਹਿੰਦੇ ਜੀ ਬਾਰ-ਬਾਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ ਪਿੰਡ ਦੇ, ਤੇ ਮਹਾਰਾਜ ਦੇ ਘੋੜੇ ਨੇ ਪਾਣੀ ਪੀਣਾ ਤੇ ਪਤਾ ਕਰਨ ਵਾਸਤੇ ਆਏ ਆ ਵੀ ਉਹ ਜਿਹੜੀ ਛੱਪੜੀ ਪਿੰਡ ਦੇ ਬਾਹਰ-ਬਾਹਰ ਪਾਣੀ ਵਾਲੀ ਕਿਹਦੀ ਹੈ, ਟੋਭਾ ਕਿਹਦਾ? ਕਿਸੇ ਨੇ ਦੱਸਿਆ ਜੀ, ਕਹਿੰਦੇ ਦਿਆਲ ਦਾਸ ਦਾ ਹੈ। ਦਿਆਲ ਦਾਸ। ਇਹ ਦਿਆਲ ਦਾਸ ਕੌਣ ਹੈ? ਗੁਰੂ ਨਾਨਕ ਦੇ ਘਰ ਦਾ ਸਿੱਖ, ਗੁਰੂ ਨਾਨਕ ਸਾਹਿਬ ਨੂੰ ਮੰਨਦਾ ਹੈ। ਦਿਆਲ ਦਾਸ ਦਾ ਟੋਭਾ ਹੈ। ਕਹਿੰਦੇ ਘਰ ਦੱਸ ਦਿਓ। ਦੱਸਿਆ ਘਰ। ਜਦੋਂ ਪਤਾ ਕਰਿਆ ਜਾ ਕੇ ਪਿੰਡ ਚੋਂ, ਸਾਧ ਸੰਗਤ ਜੀ, ਕਹਿੰਦੇ ਪੁੱਛਿਆ ਦਿਆਲ ਦਾਸ ਦਾ ਟੋਭਾ? ਕਹਿੰਦੇ ਹਾਂਜੀ। ਵਾਪਸ ਆ ਗਏ ਸਿੰਘ। ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੁੱਛਦੇ ਨੇ, ਕਹਿੰਦੇ ਭਾਈ ਪਤਾ ਕੀਤਾ ਟੋਭਾ ਕਿਹਦਾ? ਕਹਿੰਦੇ ਹਾਂ ਮਹਾਰਾਜ। ਕਿਹਦਾ? ਕਹਿੰਦੇ ਦਿਆਲ ਦਾਸ ਦਾ ਹੈ। ਮਹਾਰਾਜ ਕਹਿੰਦੇ ਅੱਛਾ। ਸਤਿਗੁਰੂ ਕਹਿੰਦੇ ਇਹ ਪਤਾ ਕਰੋ ਵੀ ਅੰਮ੍ਰਿਤ ਧਾਰੀ ਹੈ? ਇਹ ਪੁੱਛਦੇ ਨੇ। ਉਹਨੇ ਅੰਮ੍ਰਿਤ ਛਕਿਆ, ਗੁਰੂ ਕਾ ਸਿੰਘ ਸਜਿਆ? ਗਏ ਪਿੰਡ ਵਿੱਚ ਪਤਾ ਕਰਨ, ਜਿਹਦਾ ਨਾਮ ਹੀ ਦਿਆਲ ਦਾਸ, ਉਹਨੇ ਸਿੰਘ ਕਿੱਥੋਂ, ਅੰਮ੍ਰਿਤ ਕਿੱਥੋਂ ਛਕਣਾ? ਜਦੋਂ ਪਿੰਡ ਵਿੱਚ ਗਏ, ਪਤਾ ਕਰਿਆ, ਪੁੱਛਦੇ ਫਿਰਦੇ ਨੇ ਸਿੰਘ, ਦਿਆਲ ਦਾਸ ਗੁਰੂ ਵਾਲਾ ਅੰਮ੍ਰਿਤ ਧਾਰੀ ਹੈ? ਕਹਿੰਦੇ ਨਾ, ਅੰਮ੍ਰਿਤ ਨਹੀਂ ਛਕਿਆ। ਵਾਪਸ ਆ ਕੇ ਸਿੰਘ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਨੇ, ਕਹਿੰਦੇ ਮਹਾਰਾਜ ਉਹਨੇ ਅੰਮ੍ਰਿਤ ਨਹੀਂ ਛਕਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਅੰਮ੍ਰਿਤ ਧਾਰੀ ਨਹੀਂ, ਗੁਰੂ ਕਾ ਸਿੰਘ ਨਹੀਂ ਸਜਿਆ? ਕਹਿੰਦੇ ਨਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਸਾਡੇ ਘੋੜੇ ਨੂੰ ਵੀ ਪਤਾ ਹੈ, ਇਸੇ ਕਰਕੇ ਸਾਡੇ ਘੋੜੇ ਨੇ ਪਾਣੀ ਨਹੀਂ ਪੀਤਾ। ਕਹਿੰਦੇ ਘੋੜੇ ਨੂੰ ਵੀ ਪਤਾ ਹੈ, ਜੇ ਕਿਤੇ ਮੈਂ ਨਿਗੁਰੇ ਬੰਦੇ ਦੇ ਟੋਭੇ ਦਾ ਪਾਣੀ ਪੀ ਲਿਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਉੱਤੇ ਸਵਾਰ ਹੁੰਦੇ ਨੇ, ਇੱਕ ਤੋਂ ਦੂਜੀ ਥਾਂ ਤੇ ਜਾਂਦੇ ਨੇ, ਜੇ ਕਿਤੇ ਨਿਗੁਰੇ ਬੰਦੇ ਦੇ ਟੋਭੇ ਦਾ ਪਾਣੀ ਪੀ ਲਿਆ, ਮੇਰੀ ਕੀਤੀ ਸੇਵਾ ਵਿਅਰਥ ਚਲੀ ਜਾਏਗੀ। ਇੰਨਾ ਮਾਣ।
ਨਗੁਰੇ ਬੰਦੇ ਦਾ ਟੋਭਾ, ਮਹਾਰਾਜ ਕਹਿੰਦੇ ਪਾਣੀ ਪੀਤਾ ਨਹੀਂ ਸਾਡੇ ਘੋੜੇ ਨੇ, ਪਾਣੀ ਨੂੰ ਸੁੰਘ ਕੇ ਪਿੱਛੇ ਮੋੜ ਆਇਆ। ਇੰਨਾ ਗਿਆਨ ਇੱਕ ਘੋੜੇ ਨੂੰ, ਕਮਾਲ ਦੀ ਗੱਲ। ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਿਓ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੇ ਸਤਿਗੁਰੂ ਨਿੰਮ ਥੱਲੇ ਬਹਿ ਗਏ ਨਾ, ਨਿੰਮ ਸਾਹਿਬ ਬਣਾ ਗਏ। ਜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਟਾਹਲੀ ਥੱਲੇ ਬਹਿ ਗਏ, ਟਾਹਲੀ ਸਾਹਿਬ ਬਣਾ ਗਏ। ਜੇ ਮੰਜੀ ਤੇ ਬਹਿ ਗਏ ਤੇ ਮੰਜੀ ਸਾਹਿਬ ਬਣ ਗਿਆ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ। ਜੇ ਘੋੜੇ ਤੇ ਬਹਿ ਗਏ ਤੇ ਘੋੜੇ ਨੂੰ ਗਿਆਨ ਕਰਾਤਾ। ਘੋੜੇ ਨੂੰ ਵੀ ਪਤਾ ਹੈ ਜੇ ਕਿਤੇ ਨਗੁਰੇ ਬੰਦੇ ਦੇ ਟੋਭੇ ਦਾ ਪਾਣੀ ਪੀ ਲਿਆ, ਕੀਤੀ ਸੇਵਾ ਵਿਅਰਥ।